ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਹਮਣੇ ਅਸੀਂ ਤਿੰਨ ਸਵਿੱਚ ਤੇ ਤਿੰਨ ਸਵਿੱਚ ਟੂ ਵੇ ਸਵਿੱਚ ਤੇ ਇੱਕ ਬਲਬ ਬਾਰੇ ਕਨੈਕਸ਼ਨ ਕਰਨ ਬਾਰੇ ਦੱਸਦੇ ਹਾਂ ਵੀ ਉਹ ਕਿਵੇਂ ਕਰਨੇ ਆ। ਸਭ ਤੋਂ ਪਹਿਲਾਂ ਅਸੀਂ ਤਿੰਨ ਸਵਿੱਚ ਲਵਾਂਗੇ। ਅਸੀਂ ਸਵਿੱਚ ਦਾ ਡਾਇਗਰਾਮ ਬਣਾ ਰਹੇ ਹਾਂ। ਆ ਅਸੀਂ ਦੂਜਾ ਸਵਿੱਚ ਦਾ ਡਾਇਗਰਾਮ ਬਣਾ ਬਣਾ ਰਹੇ ਹਾਂ। ਠੀਕ ਆ ਜੀ, ਠੀਕ ਆ ਜੀ। ਆ ਸਾਡੇ ਕੋਲੇ ਬਣ ਗਿਆ ਇੱਕ ਸਵਿੱਚ, ਆ ਸਾਡੇ ਕੋਲ ਬਣ ਗਿਆ ਦੂਸਰਾ ਸਵਿੱਚ। ਠੀਕ ਆ ਜੀ। ਤੇ ਅਸੀਂ ਆ ਲੈ ਲਿਆ ਤਿੰਨ ਤਿੰਨ ਨੰਬਰ ਵਾਲਾ ਸਵਿੱਚ, ਯਾਨੀ ਕਿ ਤੀਜਾ। ਲਓ ਜੀ, ਸਾਡਾ ਤੀਜਾ ਸਵਿੱਚ ਵੀ ਤਿਆਰ ਹੋ ਚੁੱਕਾ। ਹੁਣ ਇਹਦੇ ਹੁੰਦੇ ਆ ਤਿੰਨਾਂ ਟੂ ਵੇ ਸਵਿੱਚ ਜਾਂ ਥ੍ਰੀ ਵੇ ਸਵਿੱਚ ਦੇ ਤਿੰਨ ਤਿੰਨ ਪੁਆਇੰਟ ਹੁੰਦੇ ਆ। ਫਸਟ ਪੁਆਇੰਟ ਇੱਥੇ, ਦੂਜਾ ਇੱਥੇ, ਤੀਜਾ ਇੱਥੇ, ਫਿਰ ਇੱਕ ਦੂਜੇ ਸਵਿੱਚ ਦਾ ਇੱਥੇ, ਇੱਥੇ ਤੇ ਐਂ ਕਰਕੇ। ਠੀਕ ਆ ਜੀ। ਇਹ ਸਾਰਿਆਂ ਦੇ ਤਿੰਨ ਪੁਆਇੰਟ ਹੁੰਦੇ ਆ। ਉਸ ਤੋਂ ਬਾਅਦ ਕੀ ਕਰਨਾ ਅਸੀਂ ਜੀ, ਅਸੀਂ ਹੋਲਡਰ ਬਣਾਵਾਂਗੇ। ਆ ਸਾਡਾ ਬਣ ਰਿਹਾ ਹੋਲਡਰ, ਹੋਲਡਰ ਜੀ। ਠੀਕ ਆ ਜੀ। ਇਹ ਸਾਡਾ ਬਣ ਗਿਆ ਬਲਬ। ਠੀਕ ਆ ਜੀ। ਆ ਪ੍ਰੋਪਰ ਤਰੀਕੇ ਦੇ ਨਾਲ ਕੀ ਆ ਸਾਡਾ ਬਲਬ ਬਣ ਗਿਆ ਜੀ। ਠੀਕ ਆ ਜੀ। ਹੁਣ ਅਸੀਂ ਕੀ ਕਰਨਾ ਹੈ, ਸਾਡੇ ਕੋਲ ਤਿੰਨ ਸਵਿੱਚ ਆ, ਇੱਕ ਹੋਲਡਰ ਆ ਤੇ ਠੀਕ ਆ ਜੀ। ਹੁਣ ਅਸੀਂ ਆਪਾਂ ਇਹਨਾਂ ਦੇ ਕਨੈਕਸ਼ਨ ਕਰਨੇ ਆ। ਸਭ ਤੋਂ ਪਹਿਲੇ ਕੀ ਕਰਨਾ, ਆਪਾਂ ਟੂ ਵੇ ਸਵਿੱਚ ਦੇ ਦੇ ਕਨੈਕਸ਼ਨ ਕਰਾਂਗੇ। ਕਿਵੇਂ ਕਰਨਾ ਜੀ? ਸਭ ਤੋਂ ਪਹਿਲਾਂ ਜਿਹੜਾ ਹੈਗਾ ਕਿ ਮੰਨ ਕੇ ਚਲੋ ਪਹਿਲੇ ਸਵਿੱਚ ਦੀ ਜਿਹੜੀ ਤਾਰ ਹੋਊਗੀ, ਅਸੀਂ ਤੀਜੇ ਦੇ ਨਾਲ ਲਾਵਾਂਗੇ, ਦੂਜੇ ਸਵਿੱਚ ਦੇ ਤੀਜੇ ਪੁਆਇੰਟ ਨਾਲ ਲਾ ਦੇਵਾਂਗੇ। ਠੀਕ ਆ ਜੀ। ਤੇ ਜਿਹੜੇ ਪਹਿਲੇ ਸਵਿੱਚ ਦੀ ਤੀਜੀ ਤਾਰ ਹੈਗੀ ਆ, ਉਹ ਉੱਪਰਲੇ ਦੇ ਨਾਲ ਲਾ ਦਿੰਨੇ ਆ ਜੀ। ਠੀਕ ਆ ਜੀ। ਇਹ ਤੁਹਾਡਾ ਥ੍ਰੀ ਵੇ ਬਲਬ ਦਾ ਸਵਿੱਚ ਹੋਊਗਾ। ਹੁਣ ਸਾਡੇ ਕੋਲ ਅਸੀਂ ਇਹਨਾਂ ਦੋ ਇਹਨਾਂ ਦੋਨਾਂ ਦੇ ਕਨੈਕਸ਼ਨ ਉੱਪਰ ਹੇਠਾਂ ਕਰਤੇ ਤੇ ਐਵੇਂ ਹੀ ਕਨੈਕਸ਼ਨ ਅਸੀਂ ਚੱਕ ਕੇ ਇੱਧਰ ਅਪ ਡਾਊਨ ਕਰਨੇ ਆ, ਉੱਪਰ ਤੇ ਥੱਲੇ, ਸੇਮ ਹਜ਼ਾਰ ਇਦਾਂ ਹੀ। ਉੱਪਰਲੀ ਜਿਹੜੀ ਤਾਰ ਹੈਗੀ ਅਸੀਂ ਚੱਕ ਕੇ ਥੱਲੇ ਪੁਆਇੰਟ ਵਾਲੇ ਨਾਲ ਲਾ ਦੇਣੀ ਆ ਤੇ ਇਧਰੋਂ ਥੱਲੇ ਵਾਲੇ ਪੁਆਇੰਟ ਦੀ ਤਾਰ ਹੈਗੀ ਅਸੀਂ ਇਹ ਉੱਪਰ ਦੇ ਨਾਲ ਲਾ ਦੇਣੀ ਆ। ਮਤਲਬ ਕਿ ਇਹ ਹੁੰਦਾ ਕਿ ਜਿਵੇਂ ਪਹਿਲੇ ਦੀ ਪੁਆਇੰਟ ਦੀ ਤਾਰ ਦੂਜੇ ਦੇ ਨਾਲ ਲਾਤੀ, ਦੂਜੇ ਦੀ ਫਿਰ ਚੱਕ ਕੇ ਤੀਜੇ ਪੁਆਇੰਟ ਦੇ ਨਾਲ ਲਾਤੀ। ਠੀਕ ਆ ਜੀ। ਤੇ ਐਵੇਂ ਆ ਇਹ ਪਹਿਲੇ ਸਵਿੱਚ ਦੀ ਆ, ਪਹਿਲੇ ਸਵਿੱਚ ਦੀ ਪਹਿਲੀ ਪੁਆਇੰਟ ਦੀ ਤਾਰ ਲਾਸਟ ਤੀਜੇ ਵਾਲੀ ਪਹਿਲੇ ਨਾਲ ਲਾਤੀ ਤੇ ਦੂਜੇ ਪੁਆਇੰਟ ਦੀ ਪਹਿਲੀ ਤਾਰ ਤੀਜੇ ਸਵਿੱਚ ਦੇ ਲਾਸਟ ਤੇ ਲਾਤੀ। ਸੇਮ ਇਦਾਂ ਹੀ ਕਰਨਾ। ਠੀਕ ਆ ਜੀ। ਹੁਣ ਇਸ ਤੋਂ ਬਾਅਦ ਕੀ ਕਰਨਾ ਜੀ, ਆਪਾਂ ਇਹ ਇਸ ਤਾਰ ਨੂੰ ਇਹਦੇ ਵਿੱਚ ਇੱਕ ਤਾਰ ਕੱਢਣੀ ਆ ਰੈੱਡ ਰੰਗ ਦੀ, ਯਾਨੀ ਕਿ ਹਾਫ ਤਾਰ ਪਾਉਣੀ ਇੱਥੋਂ। ਸਭ ਤੋਂ ਪਹਿਲਾਂ ਕੀ ਕਰਾਂਗੇ ਆਪਾਂ, ਇੱਥੋਂ ਇੱਕ ਤਾਰ ਚੱਕ ਲਵਾਂਗੇ। ਇਹ ਆਪਾਂ ਕਿੱਥੇ ਲੈ ਕੇ ਜਾਣੀ ਆ? ਇਸ ਬਲਬ ਤੱਕ ਲੈ ਕੇ ਜਾਣੀ ਆ। ਮੰਨ ਕੇ ਚਲੋ ਜਿਵੇਂ ਆਪਾਂ ਘਰਾਂ ਵਿੱਚ ਪੈਪ ਪਈ ਹੁੰਦੀ ਆ, ਉਵੇਂ ਕਨੈਕਸ਼ਨ ਕਰਨਾ। ਫਰਜ਼ ਕਰੋ ਕਿ ਵੀ ਇਹ ਪੈਪਾਂ ਰਾਹੀਂ ਤਾਰਾਂ ਜਾ ਰਹੀਆਂ। ਠੀਕ ਆ ਜੀ। ਤੇ ਆਹ ਲਓ ਜੀ, ਅਸੀਂ ਹੁਣ ਇਹ ਤਾਰ ਪਾ ਦੇਣ ਲੱਗੇ ਆ ਬਲਬ ਨੂੰ। ਇਹ ਸਾਡੀ ਜਿਹੜੀ ਤਾਰ ਪਹੁੰਚ ਚੁੱਕੀ ਆ ਜੀ, ਆਹ ਲਓ ਹੋਲਡਰ ਦੇ ਵਿੱਚ ਜਿਹੜੀ ਹੈਗੀ ਆ ਕਿ ਇਹ ਹੈਗਾ ਹਾਫ ਤਾਰ ਬੋਲਦੇ ਜਿਹਨੂੰ, ਹਾਫ ਤਾਰ। ਠੀਕ ਆ ਜੀ। ਹੁਣ ਇਹ ਇਹਨਾਂ ਦੀ ਹਾਫ ਤਾਰ ਘੁੰਮ ਘੁਮਾ ਕੇ ਸਿੱਧੀ ਬਲਬ ਤੇ ਲੱਗ ਗਈ ਆ। ਹੁਣ ਇਹਦੇ ਵਿੱਚੋਂ ਆਪਾਂ ਫੇਸ ਦੇ ਕਨੈਕਸ਼ਨ ਕਰਨੇ ਆ ਤੇ ਨਿਊਟਰਲ ਦੇ ਕਨੈਕਸ਼ਨ ਰਹਿ ਗਏ ਸਾਡੇ ਕੋਲ। ਆਪਾਂ ਜਿਹੜੀ ਮੀਟਰ ਚੋਂ ਤਾਰ ਆਉਂਦੀ ਆ ਜਾਂ ਸਪਲਾਈ ਬਾਹਰੋਂ ਆ ਰਹੀ ਆ, ਆਹ ਲਓ ਜੀ, ਅਸੀਂ ਇਹ ਕਨੈਕਸ਼ਨ ਕਰ ਦਿੱਤੇ ਆ ਇਸ ਸਵਿੱਚ ਦੇ ਨਾਲ, ਪਹਿਲੇ ਫਸਟ ਸਵਿੱਚ ਦੇ ਨਾਲ। ਠੀਕ ਆ ਜੀ। ਤੇ ਇਹ ਹੈਗੀ ਆ ਲਾਈਨ, ਲਾਈਟ ਜਿਹਨੂੰ ਕਹਿੰਦੇ ਲਾਈਟ। ਠੀਕ ਆ ਜੀ। ਹੁਣ ਆਪਾਂ ਇੱਥੋਂ ਲੈਣੀ ਆ ਨਿਊਟਰਲ ਤਾਰ।
ਹੁਣ ਆਪਣੇ ਕੋਲ ਆਹ ਪੁਆਇੰਟ ਬਚਿਆ ਏ, ਠੀਕ ਆ। ਇਹਨੂੰ ਵੀ ਸੇਮ ਹੇਅਰ ਹੀ ਕਰਨਾ, ਤਿੰਨਾਂ ਇੱਥੋਂ ਇੱਥੋਂ ਪੁਆਇੰਟ ਚੱਕਣਾ ਇਹਦਾ ਤੇ ਅਗਲੇ ਨਾਲ ਜੋੜ ਦੇਣਾ। ਮਤਲਬ ਕਿ ਇੱਥੇ ਆਪਾਂ ਚੱਕ ਲੈਂਦੇ ਆ ਨੀਲੀ ਤਾਰ, ਨੀਲੀ ਤਾਰ ਚੱਕੀ ਸਿੱਧੀ ਆ ਲੈ ਲਾਤੀ, ਯਾਨੀ ਕਿ ਇੱਥੋਂ ਤਾਰ ਚੱਕੀ ਇਹਦੇ ਵਿੱਚ, ਇਹਦੇ 'ਚੋਂ ਤਾਰ ਚੱਕੀ ਇਹਦੇ 'ਚ, ਠੀਕ ਆ ਜੀ। ਤੇ ਹੁਣ ਆਪਾਂ ਲਾਵਾਂਗੇ ਨਿਊਟਰਲ ਦੀ ਤਾਰ, ਠੀਕ ਆ ਜੀ। ਇਹ ਲਾਵਾਂਗੇ ਬਲੈਕ ਰੰਗ ਦੀ ਤਾਰ ਲਾਉਣੀ ਇੱਥੇ ਅਸੀਂ। ਆ ਮਗਰੋਂ ਮੀਟਰ 'ਚੋਂ ਆ ਰਹੀਆਂ ਜਾਂ ਕਿਸੇ ਹੋਰ ਪਾਸੇ ਕਨੈਕਸ਼ਨ ਲੈ ਰਹੇ ਆ, ਹਨਾ। ਇਹ ਇਹ ਸਾਡੀ ਹੈਗੀ ਆ ਨਿਊਟਰਲ ਤਾਰ, ਠੀਕ ਆ ਜੀ। ਇਹ ਹੈਗੀ ਆ, ਅਸੀਂ ਇਹ ਵੀ ਚੱਕ ਕੇ ਜਿਹੜਾ ਬਲਬ ਹੈਗਾ ਬਲਬ ਦੇ ਲਾਵਾਂਗੇ। ਆਹ ਜਿਹੜੀ ਲਾਲ ਤਾਰ ਸੀ ਹਾਫ ਇੱਕ ਪੁਆਇੰਟ ਤੇ ਲੱਗ ਚੁੱਕੀ ਆ, ਹੁਣ ਦੂਜੀ ਤਾਰ ਨਿਊਟਰਲ ਉਹ ਵੀ ਅਸੀਂ ਦੂਸਰੇ ਪੁਆਇੰਟ ਤੇ ਲਾ ਦੇਵਾਂਗੇ, ਠੀਕ ਆ ਜੀ। ਇਹ ਹੈਗੀ ਆ ਨਿਊਟਰਲ, ਠੀਕ ਆ ਜੀ। ਇਹ ਹੈਗਾ ਸਾਡਾ ਸਵਿਚ, ਸਵਿਚ ਇੱਕ ਨੰਬਰ, ਆ ਹੈਗਾ ਸਾਡਾ ਸਵਿਚ ਦੋ ਨੰਬਰ, ਠੀਕ ਆ ਜੀ। ਆਹ ਸਾਡਾ ਸਵਿਚ ਹੈਗਾ ਤਿੰਨ ਨੰਬਰ, ਆਹ ਸਾਡੀ ਤਾਰ ਹੈਗੀ ਆ ਹਾਫ, ਠੀਕ ਆ। ਆਹ ਸਾਡਾ ਹੈਗਾ ਬਲਬ, ਠੀਕ ਆ ਜੀ। ਸਵਿਚ ਪਹਿਲਾ, ਦੂਜਾ, ਤੀਜਾ, ਠੀਕ ਆ ਜੀ। ਇਹ ਸਾਡਾ ਬਲਬ ਤੇ ਆਹ ਹੈਗਾ ਸਾਡਾ ਹੋਲਡਰ। ਇਹ ਸਾਡਾ ਸਾਰਾ ਕਨੈਕਸ਼ਨ ਕੰਪਲੀਟ ਹੋ ਚੁੱਕਿਆ ਹੈ। ਯਾਨੀ ਕਿ ਜਦੋਂ ਵੀ ਅਸੀਂ ਪਹਿਲੇ ਸਵਿਚ ਨੱਪਾਂਗੇ, ਜਿਹੜਾ ਸਾਡਾ ਕਨੈਕਸ਼ਨ ਆ ਇਹ ਹੋ ਚੁੱਕਿਆ। ਸਵਿਚ ਪਹਿਲੇ ਤੇ ਬਲਬ ਜਗੂਗਾ, ਦੂਜੇ ਤੇ ਬੰਦ ਹੋ ਜਾਇਆ ਕਰੂਗਾ, ਤੀਜੇ ਤੇ ਫਿਰ ਚੱਲੂਗਾ, ਲਾਸਟ ਤੇ ਬੰਦ ਹੋ ਜਾਇਆ ਕਰੂਗਾ। ਸਾਡੀ ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ।